ਦਫ਼ਤਰ ਵਿੱਚ ਬੌਸ ਹਮੇਸ਼ਾ ਹੀ ਬਿਨਾਂ ਵਜ੍ਹਾ ਖਿਝਿਆ ਰਹਿੰਦਾ। ਕਦੇ ਫਤਿਹ ਤੱਕ ਦਾ ਜਵਾਬ ਵੀ ਨਹੀਂ ਦਿੱਤਾ ਸੀ ਉਸਨੇ। ਉਸ ਦਿਨ ਅੱਧੇ ਘੰਟੇ ਦੀ ਛੁੱਟੀ ਲੈ ਕੇ ਧੀ ਨੂੰ ਸਕੂਲੋਂ ਚੁੱਕਣ ਬਾਹਰ ਬੋਹੜ ਥੱਲੇ ਸਕੂਟਰ ਆਣ ਖਿਲਾਰਿਆ। ਕੋਲ ਇੱਕ ਬਾਬਾ ਜੀ ਸਬਜ਼ੀ ਵੇਚੀ ਜਾਂਦਾ ਸੀ। ਸਾਹਮਣੇ ਕੋਠੀ ਵਿੱਚੋਂ ਇੱਕ ਮੈਡਮ ਆਈ। ਥੋੜ੍ਹੀ ਦੇਰ ਪਹਿਲੋਂ ਹੀ ਮੁੱਲ ਲਿਆ ਕਿੰਨਾ ਕੁਝ ਵਾਪਸ ਮੋੜ ਗਈ ਤੇ ਕਿੰਨਾ ਕੁਝ ਬੋਲੀ ਵੀ। ਧਨੀਏ ਦੀ ਗੁੱਛੀ ਤਾਜ਼ੀ ਨਹੀਂ, ਗੰਢੇ ਖਰਾਬ ਐ, ਆਲੂਆਂ ਵਿੱਚ ਕੀੜਾ। ਤੇ ਫਿਰ ਕਹਾਣੀਆਂ ਜਿਹੀਆਂ ਪਾਉਂਦੀ ਆਖਣ ਲੱਗੀ, "ਥੋੜ੍ਹੇ ਜਿਹੇ ਪੈਸੇ ਮੋੜ ਦਿਓ, ਉਂਝ ਦੀ ਉਂਝ ਵਾਪਸ ਲੈ ਜਾਂਦੀ ਆਂ, ਤੇਰਾ ਵੀ ਫਾਇਦਾ ਏ ਤੇ ਮੇਰਾ ਵੀ।" ਬਾਬਾ ਜੀ ਕੁਝ ਨਾ ਬੋਲਿਆ ਤੇ ਸਾਰੇ ਪੈਸੇ ਵਾਪਸ ਮੋੜ ਦਿੱਤੇ ਤੇ ਸਾਰੀ ਸਬਜ਼ੀ ਪਾਸੇ ਰਖਵਾ ਲਈ। ਉਹ ਬੁੜਬੁੜਾਉਂਦੀ ਹੋਈ ਅੰਦਰ ਜਾ ਵੜੀ। ਫਿਰ ਬਾਬੇ ਨੇ ਵਾਪਸ ਲਈ ਸਾਰੀ ਸਬਜ਼ੀ ਕੋਲ ਹੀ ਬੱਝੀ ਇੱਕ ਗਾਂ ਨੂੰ ਪਾ ਦਿੱਤੀ। ਮੈਂ ਬੜਾ ਹੈਰਾਨ ਤੇ ਉਸ ਨੂੰ ਪੁੱਛਿਆ, "ਇਹਦੇ ਨਾਲੋਂ ਤਾਂ ਡਿਸਕਾਊਂਟ ਤੇ ਦੇ ਦਿੰਦਾ, ਵਧੀਆ ਸੀ।" ਅੱਗਿਓਂ ਆਖਣ ਲੱਗਾ, "ਇਹ ਗਾਂ ਜਦੋਂ ਵੀ ਮੇਰਾ ਠੇਲ੍ਹਾ ਵੇਖਦੀ ਐ, ਉੱਠ ਖਲੋਂਦੀ ਐ। ਓਨਾ ਚਿਰ ਪਿਆਰ ਨਾਲ ਵੇਂਹਦੀ ਰਹਿੰਦੀ ਐ, ਜਿੰਨਾ ਚਿਰ ਇਹਨੂੰ ਮੈਂ ਕੁਝ ਪਾ ਨਾ ਦਿਆਂ। ਫਿਰ ਜਦੋਂ ਰੇਹੜੀ ਲੈ ਕੇ ਜਾਂਦਾ ਤਾਂ ਮਗਰੋਂ ਓਨੀ ਦੇਰ ਅੜਿੰਗਦੀ ਰਹਿੰਦੀ ਐ, ਜਿੰਨੀ ਦੇਰ ਅੱਖੋਂ ਓਹਲੇ ਨਾ ਹੋ ਜਾਵਾਂ। ਉਸ ਬੀਬੀ ਦਾ ਕੀ ਐ, ਜਿੰਨੀ ਮਰਜ਼ੀ ਸਸਤੀ ਦੇਵਾਂ, ਕਦੇ ਖੁਸ਼ ਨਹੀਂ, ਬਸ ਹਮੇਸ਼ਾ ਨਵੇਂ ਖੁੱਲ੍ਹੇ ਮਾਲ ਦਾ ਡਰਾਵਾ ਦਿੰਦੀ ਰਹਿੰਦੀ ਐ। ਅਖੇ ਉੱਥੇ ਤੇਰੇ ਨਾਲੋਂ ਸਸਤੀ ਅਤੇ ਵਧੀਆ ਪੈਕਿੰਗ ਵਾਲੀ ਐ।" ਸਰਦਾਰ ਜੀ, ਮੁਫ਼ਤ ਦੀ ਉੱਥੇ ਦੇਵੋ ਜਿੱਥੇ ਅਗਲਾ ਕਦਰ ਕਰੇ। ਰੂਹ ਨੂੰ ਰਜਾਉਣ ਲਈ ਕਈ ਵਾਰ ਫਾਇਦੇ ਨੁਕਸਾਨ ਪਾਸੇ ਰੱਖਣੇ ਪੈਂਦੇ ਆ। ਬਾਬੇ ਦੇ ਆਖੇ ਬੋਲ ਕਿੰਨਾ ਚਿਰ ਮੇਰੇ ਕੰਨਾਂ ਵਿੱਚ ਵੱਜਦੇ ਰਹੇ। ਅੱਜ ਪਹਿਲੀ ਵਾਰ ਬੌਸ ਦੇ ਕਮਰੇ ਅੱਗੋਂ ਬੇਧਿਆਨਾ ਜਿਹਾ ਹੋ ਕੇ ਅੱਗੋਂ ਲੰਘ ਗਿਆ, ਫਤਿਹ ਵੀ ਨਹੀਂ ਬੁਲਾਈ। ਧੰਨਵਾਦ ਮਿੱਤਰੋ।